ਅੰਮ੍ਰਿਤਸਰ ਦੇ ਵਿੱਚ ਇੱਕ ਪਿਓ ਦੇ ਵੱਲੋਂ ਆਪਣੀ ਧੀ ਨੂੰ ਮਾਰਿਆ ਗਿਆ। ਉਸ ਬਾਰੇ ਪਤਾ ਲੱਗਿਆ ਕਿ ਕਿੰਜ ਇਹ ਪਿਓ ਆਪਣੀ ਧੀ ਨੂੰ ਪੁੱਤ-ਪੁੱਤ ਕਹਿ ਕੇ ਬੁਲਾਉਂਦਾ ਹੁੰਦਾ ਸੀ। ਮੁੰਡਿਆਂ ਦੇ ਵਾਂਗੂ ਉਹਨੇ ਆਪਣੀ ਕੁੜੀ ਨੂੰ ਰੱਖਿਆ ਹੋਇਆ ਸੀ, ਪਰ ਜਦੋਂ ਇਸ ਕੁੜੀ ਦੇ ਵੱਲੋਂ ਗਲਤ ਕਾਰਾ ਕੀਤਾ ਗਿਆ ਤਾਂ ਪਿਓ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ, ਜਿਸ ਤੋਂ ਬਾਅਦ ਉਹ ਗੁੱਸੇ ਦੇ ਵਿੱਚ ਆ ਗਿਆ ਅਤੇ ਹੈਵਾਨੀਅਤ ਵਾਲਾ ਕੰਮ ਕਰ ਬੈਠਾ। ਆਪਣੀ ਹੀ ਧੀ ਅਤੇ ਜਿਸ ਮੁੰਡੇ ਦੇ ਨਾਲ ਉਹਨੇ ਵਿਆਹ ਕਰਵਾਇਆ ਸੀ, ਦੋਹਾਂ ਨੂੰ ਮਾਰ ਕੇ ਇਹ ਪਿਓ ਪੁਲਿਸ ਦੇ ਕੋਲ ਚਲਾ ਜਾਂਦਾ ਹੈ, ਖੁਦ ਹੀ ਸਰੈਂਡਰ ਕਰਦਾ ਹੈ ਅਤੇ ਦੱਸਦਾ ਹੈ ਕਿ ਮੈਂ ਦੋਵਾਂ ਨੂੰ ਮਾਰ ਮੁਕਾਇਆ ਹੈ। ਹੁਣ ਪੁਲਿਸ ਦੇ ਸਾਹਮਣੇ ਕੀ ਕਬੂਲ ਕੀਤਾ ਗਿਆ ਹੈ, ਉਹ ਤੁਹਾਨੂੰ ਦੱਸਦੇ ਹਾਂ। ਪਤਾ ਲੱਗ ਚੁੱਕਿਆ ਹੈ ਕਿ ਦੋਵਾਂ ਦੀ ਜਾਨ ਕਿਵੇਂ ਲਈ ਗਈ ਹੈ। ਕੁੜੀ ਦੇ ਪਰਿਵਾਰਕ ਮੈਂਬਰ ਜੋ ਕੁਝ ਵੀ ਦੱਸ ਰਹੇ ਸੀ, ਉਸ ਦੇ ਵਿੱਚ ਕਈ ਗੱਲਾਂ ਝੂਠੀਆਂ ਸਾਬਤ ਹੋਈਆਂ ਅਤੇ ਹੁਣ ਜਿਹੜਾ ਕੁਝ ਅਸੀਂ ਦੱਸਣ ਜਾ ਰਹੇ ਹਾਂ, ਇਹ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਵੀ ਕਿਹਾ ਗਿਆ, ਜੋ ਕਿ ਥਾਣੇ ਦੇ ਵਿੱਚ ਪਹੁੰਚ ਕੇ ਪਿਤਾ ਦੇ ਵੱਲੋਂ ਆਪਣੇ ਮੂੰਹੋਂ ਦੱਸਿਆ ਗਿਆ। ਲੋਕ ਇਹ ਸੋਚ ਰਹੇ ਸੀ ਕਿ ਜੇਕਰ ਕੁੜੀ ਘਰ ਤੋਂ ਭੱਜ ਹੀ ਗਈ ਸੀ ਤਾਂ ਉਹ ਵਾਪਸ ਕਿਉਂ ਆਈ? ਮਾਂ ਦੇ ਵੱਲੋਂ ਇਹ ਜਵਾਬ ਦਿੱਤਾ ਜਾਂਦਾ ਹੈ ਕਿ ਕੁੜੀ ਕੱਪੜੇ ਲੈਣ ਦੇ ਲਈ ਆਈ ਸੀ, ਪਰ ਪਿਤਾ ਦੇ ਵੱਲੋਂ ਬਿਆਨ ਦਿੱਤਾ ਗਿਆ ਪੁਲਿਸ ਦੇ ਕੋਲ ਜਾ ਕੇ ਕਿ ਇਹਨਾਂ ਦੋਵਾਂ ਨੂੰ ਮੈਂ ਹੀ ਪਿਆਰ ਦੇ ਨਾਲ ਘਰ ਸੱਦ ਲਿਆ ਸੀ। ਇਹ ਸਵਾਲ ਉੱਠ ਰਿਹਾ ਸੀ ਕਿ ਇਹ ਆਪਣੇ ਆਪ ਘਰ ਆਏ ਨੇ ਜਾਂ ਫਿਰ ਇਹਨਾਂ ਨੂੰ ਬੁਲਾਇਆ ਗਿਆ ਸੀ, ਤਾਂ ਇਸ ਦਾ ਜਵਾਬ ਇਹੀ ਹੈ ਕਿ ਪਿਓ ਦੇ ਵੱਲੋਂ ਆਪਣੀ ਧੀ ਨੂੰ ਅਤੇ ਇਸ ਮੁੰਡੇ ਨੂੰ ਘਰ ਬੁਲਾ ਲਿਆ ਗਿਆ ਸੀ। ਕਿਹਾ ਸੀ ਕਿ ਮੈਂ ਤੁਹਾਨੂੰ ਘਰ ਤੋਂ ਤੋਰ ਦੇਵਾਂਗਾ। ਕੁੜੀ ਨੂੰ ਇਹ ਚਾਅ ਚੜ੍ਹ ਗਿਆ ਕਿ ਮੇਰਾ ਪਿਓ ਵਿਆਹ ਦੇ ਲਈ ਮੰਨ ਗਿਆ, ਮੇਰੀ ਡੋਲੀ ਇੱਕ ਤਰ੍ਹਾਂ ਦੇ ਨਾਲ ਘਰ ਤੋਂ ਹੀ ਉੱਠੇਗੀ, ਪਰ ਇਹ ਨਹੀਂ ਪਤਾ ਸੀ ਕਿ ਪਿਓ ਨੇ ਕੁਝ ਹੋਰ ਹੀ ਤਿਆਰੀ ਕੀਤੀ ਹੈ ਅਤੇ ਦੋਵਾਂ ਦੀ ਅਰਥੀ ਇਸੇ ਘਰ ਦੇ ਵਿੱਚੋਂ ਨਿਕਲਣੀ ਹੈ, ਜਿਨ੍ਹਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। 1-2 ਤਰੀਕ ਨੂੰ ਹੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਵਿਆਹ ਕਰਵਾਇਆ ਸੀ ਅਤੇ ਉਸ ਤੋਂ ਬਾਅਦ ਪਿਓ ਦੇ ਵੱਲੋਂ ਦੋਹਾਂ ਦੀ ਜਾਨ ਲੈ ਲਈ ਜਾਂਦੀ ਹੈ। ਇਹ ਲਵ ਮੈਰਿਜ ਸੀ, ਜਿਸ ਦਾ ਗੁੱਸਾ ਪਿਓ ਨੇ ਆਪਣੀ ਧੀ ਤੇ ਕੱਢਿਆ, ਕਿਉਂਕਿ ਪੁੱਤਾਂ ਵਾਂਗ ਪਾਲੀ ਹੋਈ ਇਸ ਧੀ ਤੋਂ ਕਾਫੀ ਉਮੀਦਾਂ ਸੀ ਪਿਓ ਨੂੰ ਅਤੇ ਇਹ ਕਦੇ ਨਹੀਂ ਲੱਗਦਾ ਸੀ ਕਿ ਇਹ ਉਹਨਾਂ ਦਾ ਸਿਰ ਨੀਵਾਂ ਕਰ ਦੇਵੇਗੀ। ਪੁਲਿਸ ਦੇ ਕੋਲ ਪਹੁੰਚ ਕੇ ਪਿਤਾ ਦੇ ਵੱਲੋਂ ਜੋ ਕੁਝ ਦੱਸਿਆ ਗਿਆ, ਉਸ ਦੇ ਬਾਰੇ ਖੁਲਾਸਾ ਹੋ ਚੁੱਕਿਆ ਹੈ। ਦੱਸਿਆ ਗਿਆ ਉਹਨਾਂ ਦੇ ਵੱਲੋਂ ਕਿ ਕੁੜੀ ਅਤੇ ਮੁੰਡਾ ਗੁਰੂ ਘਰ ਦੇ ਵਿੱਚ ਲਾਵਾਂ ਲੈ ਚੁੱਕੇ ਸਨ ਅਤੇ ਇਸ ਤੋਂ ਬਾਅਦ ਉਹ ਕੋਰਟ ਗਏ ਸਨ। ਪਿਆਰ ਦੇ ਨਾਲ ਪਿਤਾ ਦੇ ਵੱਲੋਂ ਇਹਨਾਂ ਦੋਵਾਂ ਨੂੰ ਘਰ ਸੱਦਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਬੜੀ ਹੀ ਬੇਰਹਿਮੀ ਦੇ ਨਾਲ ਤੜਫਾ ਤੜਫਾ ਕੇ ਮਾਰਿਆ ਗਿਆ। ਕਰੰਟ ਲਗਾਉਣ ਵਾਲੀ ਗੱਲ ਵੀ ਸੱਚੀ ਕਹੀ ਜਾ ਰਹੀ ਹੈ ਕਿ ਪਿਤਾ ਦੇ ਵੱਲੋਂ ਕਰੰਟ ਲਗਾਇਆ ਗਿਆ ਸੀ, ਮੁੰਡੇ ਦੇ ਕੰਨਾਂ ਦੇ ਉੱਪਰ ਕਰੰਟ ਲਗਾਇਆ ਗਿਆ ਅਤੇ ਕੁੜੀ ਦੀ ਕੱਛਾਂ ਦੇ ਵਿੱਚ ਕਰੰਟ ਲਗਾਇਆ ਗਿਆ ਸੀ, ਕਿਉਂਕਿ ਉਹ ਤੜਫ ਰਹੇ ਸੀ ਅਤੇ ਉਹਨਾਂ ਦੀ ਜਾਨ ਨਹੀਂ ਨਿਕਲ ਰਹੀ ਸੀ।
ਮਾਪਿਓ ਦੀ ਇਹ ਲਾਡਲੀ ਧੀ 2-3 ਦਿਨ ਪਹਿਲਾਂ ਹੀ ਘਰ ਤੋਂ ਭੱਜ ਗਈ ਸੀ, ਜਿਸ ਦਾ ਨਾਮ ਸੁਖਪ੍ਰੀਤ ਕੌਰ ਹੈ। ਘਰ ਤੋਂ ਭੱਜਣ ਤੋਂ ਬਾਅਦ ਇਸ ਦੋਨਾਂ ਦੇ ਵੱਲੋਂ, ਮੁੰਡਾ ਤੇ ਕੁੜੀ ਦੇ ਵੱਲੋਂ ਪੂਰੀ ਪਲੈਨਿੰਗ ਕੀਤੀ ਜਾਂਦੀ ਹੈ। ਇਹ ਉਹੀ ਮੁੰਡਾ ਸੀ ਜੋ ਕਿ ਟਰੈਕਟਰ ਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ ਅਤੇ ਘਰ ਦੇ ਨੇੜੇ ਅਕਸਰ ਹੀ ਗੇੜੇ ਵੀ ਮਾਰਦਾ ਹੁੰਦਾ ਸੀ। ਸੁਖਪ੍ਰੀਤ ਅਤੇ ਇਸ ਮੁੰਡੇ ਦਾ, ਜੋਬਨਪ੍ਰੀਤ ਦਾ ਆਪਸ ਦੇ ਵਿੱਚ ਪਿਆਰ ਪੈ ਜਾਂਦਾ ਹੈ ਅਤੇ ਉਹ ਦੋਵੇਂ ਜਾਣੇ 2-3 ਸਾਲ ਤੋਂ ਇਸੇ ਕੋਸ਼ਿਸ਼ਾਂ ਦੇ ਵਿੱਚ ਸੀ ਕਿ ਸਾਡਾ ਵਿਆਹ ਹੋ ਜਾਵੇ, ਪਰ ਟਾਲ ਮਟੋਲਾ ਕੀਤਾ ਜਾ ਰਿਹਾ ਸੀ। ਕੁੜੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਮੁੰਡੇ ਵਾਲੇ ਇਸ ਵਿਆਹ ਦੇ ਲਈ ਰਾਜ਼ੀ ਨਹੀਂ ਹੋ ਰਹੇ ਸੀ ਕਿਉਂਕਿ ਉਹ ਜੱਟਾਂ ਦਾ ਮੁੰਡਾ ਸੀ ਤੇ ਇੱਧਰ ਮੁੰਡੇ ਵਾਲਿਆਂ ਦਾ ਕਹਿਣਾ ਹੈ ਕਿ ਇੰਨੀ ਬੇਰਹਿਮੀ ਕੋਈ ਕਿਸੇ ਨਾਲ ਕਿਵੇਂ ਕਰ ਸਕਦਾ, ਉਹ ਵੀ ਸਿਰਫ ਇੱਕ ਵਿਆਹ ਕਰਵਾਉਣ ਦੀ ਸਜ਼ਾ ਐਡੀ ਵੱਡੀ ਕੋਈ ਕਿਵੇਂ ਦੇ ਸਕਦਾ ਹੈ। ਦੱਸ ਦਈਏ ਕਿ ਕੁੜੀ ਅਤੇ ਮੁੰਡਾ ਦੋਨੋਂ ਹੀ ਬਾਲਗ ਸੀ ਤੇ 1 ਸਾਲ ਦੀ ਉਮਰ ਸੀ ਕੁੜੀ ਦੀ ਤੇ 25 ਕੁ ਸਾਲ ਦਾ ਹੀ ਮੁੰਡਾ ਸੀ। ਪਿੰਡ ਕਾਕੜ ਦਾ ਰਹਿਣ ਵਾਲਾ ਜੋਬਨ, ਇਸ ਦੇ ਪਿਤਾ ਦਾ ਨਾਮ ਲਖਵਿੰਦਰ ਸਿੰਘ ਹੈ। ਤਾਂ 2-3 ਸਾਲ ਤੋਂ ਇਹਨਾਂ ਦਾ ਚੱਕਰ ਚੱਲ ਰਿਹਾ ਸੀ ਅਤੇ ਹੁਣ ਘਰ ਦੇ ਵਿੱਚ ਜਦੋਂ ਇਹ ਪਹੁੰਚਦੇ ਨੇ ਵਿਆਹ ਕਰਵਾਉਣ ਤੋਂ ਬਾਅਦ, ਤਾਂ ਉਸ ਤੋਂ ਬਾਅਦ ਪਿਤਾ ਗੁੱਸੇ ਦੇ ਵਿੱਚ ਆ ਜਾਂਦੇ ਨੇ ਅਤੇ ਆਪਣੇ ਹੱਥੀਂ ਆਪਣੀ ਧੀ ਨੂੰ ਮਾਰ ਮੁਕਾਉਂਦਾ ਹੈ ਇਹ ਪਿਤਾ। 1 ਤਰੀਕ ਨੂੰ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਇਹ ਕਚਹਿਰੀ ਦੇ ਵਿੱਚ ਵੀ ਗਏ ਸੀ। ਹੱਥ ਪੈਰ ਬੰਨ੍ਹ ਕੇ ਇਹਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਵੱਢਿਆ ਗਿਆ, ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰਿਆ ਗਿਆ। ਇਹ ਵੀ ਦੱਸ ਦਈਏ ਕਿ ਇੱਕੋ ਹੀ ਥਾਂ ਦੇ ਉੱਪਰ ਦੋਵਾਂ ਨੂੰ ਇਕੱਠਿਆਂ ਬੰਨ੍ਹਿਆ ਗਿਆ ਸੀ। ਇੱਕ ਦੂਸਰੇ ਦੇ ਸਾਹਮਣੇ ਹੀ ਇਹਨਾਂ ਦੀ ਕੁੱਟਮਾਰ ਹੁੰਦੀ ਰਹੀ। ਇਹ ਚੀਕਦੇ ਰਹੇ, ਰੋਂਦੇ ਰਹੇ, ਗਿੜਗਿੜਾਉਂਦੇ ਰਹੇ, ਪਰ ਉਸ ਪਿਤਾ ਨੂੰ ਤਰਸ ਨਹੀਂ ਆਇਆ ਅਤੇ ਵੱਢਣ ਤੋਂ ਬਾਅਦ ਜਦੋਂ ਦੇਖਿਆ ਕਿ ਇਹ ਮਰੇ ਨਹੀਂ ਹੁਣ ਤੱਕ, ਤਾਂ ਫਿਰ ਪਿਤਾ ਦੇ ਵੱਲੋਂ ਕਰੰਟ ਲਗਾਇਆ ਜਾਂਦਾ ਹੈ ਤਾਂ ਕਿ ਇਹਨਾਂ ਦੀ ਜਾਨ ਨਿਕਲ ਜਾਵੇ। ਬੀਤੇ 1 ਸਾਲ ਪਹਿਲਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹੋ ਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੀ ਧੀ ਨੂੰ ਮਾਰਿਆ ਗਿਆ ਸੀ, ਮੋਟਰਸਾਈਕਲ ਦੇ ਪਿੱਛੇ ਬੰਨ੍ਹ ਕੇ ਘੜੀਸਿਆ ਗਿਆ ਸੀ। ਇਹ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੀ ਖਬਰ ਸੀ ਅਤੇ ਹੁਣ ਜਿਹੜੀ ਘਟਨਾ ਵਾਪਰੀ ਹੈ ਬੋਪਾਰਾਏ ਬਾਜ ਦੇ ਵਿੱਚ, ਇਹ ਵੀ ਅੰਮ੍ਰਿਤਸਰ ਸਾਹਿਬ ਦੀ ਹੀ ਘਟਨਾ ਹੈ। ਬੀਤੇ 1 ਸਾਲ ਪਹਿਲਾਂ ਇਹ ਖਬਰ ਮੁੱਛਲ ਪਿੰਡ ਦੀ ਸੀ, ਜਿੱਥੇ ਇੱਕ ਪਿਤਾ ਦੇ ਵੱਲੋਂ, ਨਿਹੰਗ ਸਿੰਘ ਪਿਤਾ ਦੇ ਵੱਲੋਂ ਆਪਣੀ ਧੀ ਨੂੰ ਮਾਰ ਮੁਕਾਇਆ ਗਿਆ ਸੀ। ਮੋਟਰਸਾਈਕਲ ਦੇ ਪਿੱਛੇ ਬੰਨ੍ਹ ਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ ਸੀ। ਉਹ ਚਾਹੁੰਦੇ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੀ ਜੇਕਰ ਤੁਸੀਂ ਗਲਤੀ ਕਰੋਗੇ ਤਾਂ ਇਸ ਦੀ ਸਜ਼ਾ ਇਹੀ ਹੋਵੇਗੀ। ਪਿਤਾ ਨੇ ਖੁਦ ਸਰੈਂਡਰ ਕੀਤਾ ਸੀ ਇਸ ਪੂਰੇ ਮਾਮਲੇ ਦੇ ਵਿੱਚ ਵੀ ਅਤੇ ਜਾ ਕੇ ਮੀਡੀਆ ਦੇ ਸਾਹਮਣੇ ਇਹ ਬਿਆਨ ਵੀ ਦਿੱਤਾ ਸੀ ਕਿ ਮੈਨੂੰ ਕੋਈ ਪਛਤਾਵਾ ਨਹੀਂ ਹੈ, ਮੇਰੀ ਧੀ ਇੱਕ ਤੋਂ ਦੋ ਰਾਤਾਂ ਬਾਹਰ ਲਗਾ ਕੇ ਆਈ ਹੈ ਅਤੇ ਇਸ ਦੇ ਨਾਲ ਹੋਰਾਂ ਨੂੰ ਸਬਕ ਮਿਲੇ।
ਦਿਨ ਤੇ ਰਾਤ ਕਿਸੇ ਦੇ ਘਰ ਰਹਿ ਕੇ ਆਈ ਆ। ਤੇ ਮੈਂ ਆਪਾਂ ਵਾਂ ਅਣਖ ਵਾਲੇ ਬੰਦੇ, ਮੁਸ਼ਲਾਂ ਦੇ ਵਿੱਚ ਇੰਨੀਆਂ ਕੁੜੀਆਂ ਲੋਕਾਂ ਦੀਆਂ ਹੋਈਆਂ ਨਾ, ਤੇ ਉਹ ਵੀ ਲੋਕਾਂ ਹੀ ਰੱਖ ਲੈਂਦੇ ਆ ਜਿਹੜੀਆਂ ਗਈਆਂ।
ਕਿਉਂ ਫਿਰ ਆਇਆ ਏਦਾਂ ਮਰਨ ਤੋਂ ਬਾਅਦ?
ਮਰਨ ਤੋਂ ਜਿਹੜੀਆਂ ਲੋਕੀ ਜਿਹੜੀਆਂ ਛੇਵੀਂ ਸੱਤਵੀਂ ਚ ਪੜ੍ਹਨ ਡਈਆਂ ਨਾ, ਉਹ ਸੁਧਰ ਕੇ ਕਰ।
ਉੱਥੇ ਵੀ ਮਾਂ ਦਾ ਕਹਿਣਾ ਸੀ ਕਿ ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਸੀ। ਤੇ ਜਿਹੜੀ ਹੁਣ ਘਟਨਾ ਵਾਪਰੀ ਹੈ ਬੋਪਾਰਾਏ ਬਾਜ ਦੇ ਵਿੱਚ, ਇੱਥੇ ਵੀ ਇਸੇ ਤਰ੍ਹਾਂ ਕੀਤਾ ਗਿਆ, ਪਰ ਇਹ ਹੋਰ ਵੀ ਡਰਾ ਦੇਣ ਵਾਲੀ ਘਟਨਾ ਸੀ ਕਿਉਂਕਿ ਇਸ ਦੇ ਵਿੱਚ ਦੋਹਰਾ ਕਤਲ ਕੀਤਾ ਗਿਆ। ਆਪਣੀ ਧੀ ਦੇ ਨਾਲ ਨਾਲ ਉਸਦੇ ਆਸ਼ਿਕ ਨੂੰ, ਪ੍ਰੇਮੀ ਨੂੰ, ਪਤੀ ਨੂੰ ਵੀ ਮਾਰ ਮੁਕਾਇਆ ਗਿਆ ਹੈ, ਜਿਨ੍ਹਾਂ ਨੇ ਵਿਆਹ ਕਰਵਾ ਲਿਆ ਸੀ। ਗੁਰੂ ਘਰ ਦੇ ਵਿੱਚ ਇਹਨਾਂ ਨੇ ਲਾਵਾਂ ਲੈ ਕੇ ਵਿਆਹ ਕਰਵਾਇਆ ਸੀ ਅਤੇ ਇਸ ਤੋਂ ਬਾਅਦ ਉਹ ਕੋਰਟ ਗਏ ਸਨ। ਪਿਤਾ ਦੇ ਵੱਲੋਂ ਬੜੇ ਹੀ ਪਿਆਰ ਦੇ ਨਾਲ ਬਹਿਲਾ ਫੁਸਲਾ ਕੇ ਕਿਹਾ ਜਾਂਦਾ ਹੈ ਇਹਨਾਂ ਨੂੰ ਕਿ ਤੁਸੀਂ ਘਰ ਆਵੋ ਅਤੇ ਮੈਂ ਤੁਹਾਨੂੰ ਘਰ ਤੋਂ ਤੋਰ ਦੇਵਾਂਗਾ। ਪਿਆਰ ਦੇ ਨਾਲ ਪਿਤਾ ਘਰ ਲੈ ਗਿਆ ਕਿ ਆਜੋ, ਮੈਂ ਤੁਹਾਨੂੰ ਘਰੋਂ ਤੋਰ ਦਿੰਦਾ, ਅਤੇ ਉੱਥੇ ਲਿਜਾ ਕੇ ਦੋਵਾਂ ਨੂੰ ਬੰਨ੍ਹਿਆ ਗਿਆ, ਮਾਰਿਆ ਕੁੱਟਿਆ ਗਿਆ, ਵੱਢ ਦਿੱਤਾ ਗਿਆ, ਕਰੰਟ ਤੱਕ ਲਗਾਇਆ ਗਿਆ ਅਤੇ ਜਦੋਂ ਉਹ ਫਿਰ ਵੀ ਨਾ ਮਰੇ ਤਾਂ ਮੁੰਡੇ ਦੇ ਕੰਨਾਂ ਦੇ ਉੱਪਰ ਕਰੰਟ ਲਗਾਉਣ ਦੀ ਗੱਲ ਅਤੇ ਕੁੜੀ ਦੇ ਕੱਛਾਂ ਦੇ ਵਿੱਚ ਕਰੰਟ ਲਗਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਇਸ ਦੇ ਵਿੱਚ ਇੱਕ ਪਿਤਾ ਦੀ ਦਰਿੰਦਗੀ ਕਿਸ ਹੱਦ ਤੱਕ ਵੱਧ ਗਈ ਸੀ, ਕਿਉਂਕਿ ਉਸ ਦੀ ਧੀ ਉਹਨਾਂ ਦੇ ਕਹਿਣੇ ਦੇ ਵਿੱਚ ਨਹੀਂ ਰਹੀ। ਭਾਵੇਂ ਉਹ ਬਾਲਗ ਸੀ, ਕਾਨੂੰਨਨ ਤੌਰ ਤੇ ਉਸ ਦੇ ਕੋਲ ਹੱਕ ਸੀ ਕਿਸੇ ਵੀ ਮੁੰਡੇ ਦੇ ਨਾਲ ਰਹਿਣ ਦਾ ਜਾਂ ਫਿਰ ਵਿਆਹ ਕਰਵਾਉਣ ਦਾ, ਪਰ ਇੱਕ ਪਿਤਾ ਨੂੰ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਈ ਕਿ ਮੇਰੀ ਧੀ, ਜਿਹਨੂੰ ਮੈਂ ਪੁੱਤਾਂ ਵਾਂਗ ਰੱਖਿਆ ਹੋਇਆ ਸੀ, ਉਸ ਦੇ ਵੱਲੋਂ ਹੀ ਮੇਰਾ ਸਿਰ ਸ਼ਰਮ ਦੇ ਨਾਲ ਝੁਕਾ ਦਿੱਤਾ ਗਿਆ। ਬੀਤੇ ਇੱਕ ਸਾਲ ਪਹਿਲਾਂ ਵੀ ਕਿੰਨੀਆਂ ਹੀ ਗੱਲਾਂ ਤੇ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਕਿ ਆਖਿਰਕਾਰ ਇੱਕ ਪਿਤਾ ਦੇ ਵੱਲੋਂ ਕੀਤਾ ਗਿਆ ਇਹ ਕਾਰਾ ਕਿੰਨਾ ਕੁ ਸਹੀ ਹੈ, ਕਿੰਨਾ ਕੁ ਜਾਇਜ਼ ਹੈ, ਕਿਉਂਕਿ ਅਣਮਨੁੱਖੀ ਤਰੀਕੇ ਦੇ ਨਾਲ ਮੋਟਰਸਾਈਕਲ ਦੇ ਪਿੱਛੇ ਬੰਨ੍ਹ ਕੇ ਘੜੀਸਿਆ ਗਿਆ ਸੀ ਅਤੇ ਇੱਧਰ ਵੀ ਇਹੀ ਕੁਝ ਕੀਤਾ ਗਿਆ ਕਿ ਘਰ ਦੇ ਅੰਦਰ ਹੀ ਦੋਵਾਂ ਜਾਣਿਆਂ ਨੂੰ ਬੰਨ੍ਹ ਕੇ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਲੋਕਾਂ ਦੇ ਕਮੈਂਟਾਂ ਦੀ ਗੱਲ ਕਰੀਏ ਤਾਂ ਲੋਕ ਦੋ ਹਿੱਸਿਆਂ ਦੇ ਵਿੱਚ ਵੱਟ ਚੁੱਕੇ ਨੇ। ਕੁਝ ਦਾ ਕਹਿਣਾ ਹੈ ਕਿ ਇਹ ਬਿਲਕੁਲ ਸਹੀ ਕੀਤਾ ਗਿਆ, ਪਿਤਾ ਦੇ ਵੱਲੋਂ ਇਹੀ ਕਰਨਾ ਚਾਹੀਦਾ ਸੀ ਕਿਉਂਕਿ ਕੁੜੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਪਰ ਦੂਜੇ ਪਾਸੇ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਬਾਲਗ ਸੀ ਅਤੇ ਕੋਈ ਐਡਾ ਵੀ ਜ਼ੁਰਮ ਨਹੀਂ ਕੀਤਾ। ਅੱਜ ਕੱਲ੍ਹ ਲਵ ਮੈਰਿਜ ਹਰ ਕੋਈ ਕਰਵਾਉਂਦਾ ਹੈ। ਜੇਕਰ ਕੁੜੀ ਨੇ ਮਰਜ਼ੀ ਦੇ ਨਾਲ ਵਿਆਹ ਕਰਵਾ ਵੀ ਲਿਆ ਸੀ ਤਾਂ ਇਸ ਦੇ ਵਿੱਚ ਪਰਿਵਾਰਕ ਮੈਂਬਰ ਹੀ ਜ਼ਿੰਮੇਦਾਰ ਹੋ ਸਕਦੇ ਨੇ। ਹੋ ਸਕਦਾ ਹੈ ਕਿ ਉਹ ਦੋਵਾਂ ਨੂੰ ਵਿਆਹ ਨਹੀਂ ਕਰਵਾਉਣ ਦੇ ਰਹੇ ਹੋਣਗੇ, ਇਸੇ ਕਰਕੇ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਇਹ ਕਦਮ ਚੁੱਕਿਆ। ਤਾਂ ਖੈਰ, ਜੋ ਕੁਝ ਵੀ ਹੋਇਆ ਉਹ ਗਲਤ ਜ਼ਰੂਰ ਸੀ। ਬੜੀ ਹੀ ਬੇਰਹਿਮੀ ਦੇ ਨਾਲ ਇੱਕ ਪਿਓ ਦੇ ਵੱਲੋਂ ਆਪਣੀ ਹੀ ਧੀ ਅਤੇ ਇਸ ਜਵਾਈ ਨੂੰ ਮਾਰ ਮੁਕਾਇਆ ਗਿਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਇਸ ਸਮੇਂ ਲੋਕ ਇਹੀ ਜਾਣਨਾ ਚਾਹੁੰਦੇ ਸੀ ਕਿ ਆਖਿਰਕਾਰ ਕਾਰਨ ਕੀ ਰਿਹਾ ਤੇ ਕਿਵੇਂ ਪਿਓ ਦੇ ਵੱਲੋਂ ਆਪਣੀ ਹੀ ਧੀ ਅਤੇ ਜਵਾਈ ਨੂੰ ਮਾਰ ਮੁਕਾਇਆ ਗਿਆ। ਤਾਂ ਇਸ ਦੇ ਵਿੱਚ ਪੂਰੀ ਡਿਟੇਲ ਤੁਹਾਡੇ ਸਾਹਮਣੇ ਹੈ, ਕੀ ਕੁਝ ਹੋਇਆ ਸੀ, ਕਿੰਨੇ ਦਿਨ ਤੋਂ ਇਹ ਸਭ ਕੁਝ ਚੱਲ ਰਿਹਾ ਸੀ। ਜਦੋਂ ਕੁੜੀ ਘਰ ਤੋਂ ਭੱਜ ਗਈ ਸੀ ਤਾਂ ਪਰਿਵਾਰ ਦੇ ਹਾਲਾਤ ਕੀ ਹੋਣਗੇ, ਉਹ ਆਪਾਂ ਸੋਚ ਹੀ ਸਕਦੇ ਹਾਂ।
ਮਾਪਿਓ ਦੇ ਮੂੰਹ ਦੇ ਵਿੱਚੋਂ ਪਾਣੀ ਦਾ ਇੱਕ ਘੁੱਟ ਤੱਕ ਨਹੀਂ ਉਤਰਦਾ ਜਦੋਂ ਕੋਈ ਬੱਚਾ ਇਹੋ ਜਿਹੀ ਗਲਤੀ ਕਰ ਦਿੰਦਾ ਹੈ। ਕੁੜੀ ਦੇ ਵੱਲੋਂ ਵੀ ਜ਼ਰੂਰ ਗਲਤੀ ਕੀਤੀ ਗਈ ਸੀ, ਪਰ ਉਸ ਦੀ ਸਜ਼ਾ ਸ਼ਾਇਦ ਐਡੀ ਵੱਡੀ ਨਹੀਂ ਹੋਣੀ ਚਾਹੀਦੀ ਸੀ। ਫਿਲਹਾਲ ਤੁਹਾਡਾ ਕੀ ਕਹਿਣਾ ਇਸ ਪੂਰੀ ਘਟਨਾ ਨੂੰ ਲੈ ਕੇ, ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੀ ਧੀ ਅਤੇ ਇਸ ਜਵਾਈ ਨੂੰ ਮਾਰ ਦਿੱਤਾ ਗਿਆ, ਕਿਸੇ ਦਾ ਦੂਜੇ ਦਾ ਘਰ ਵੀ ਉਜਾੜਿਆ ਗਿਆ, ਜਿਨ੍ਹਾਂ ਦਾ ਇਹ ਪੁੱਤ ਸੀ ਉਹ ਵੀ ਅੱਜ ਰੋਂਦੇ ਕੁਰਲਾਉਂਦੇ ਫਿਰਦੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ ਤੇ ਇੱਧਰ ਕੁੜੀ ਦੇ ਪਰਿਵਾਰਕ ਮੈਂਬਰ ਵੀ ਹੁਣ ਜੇਲ੍ਹ ਦੇ ਵਿੱਚ ਜਾਣਗੇ ਪਿਤਾ, ਤੇ ਬਾਕੀਆਂ ਤੇ ਕਾਰਵਾਈ ਕੀ ਹੋਵੇਗੀ ਇਹ ਦੇਖਣਾ ਹੋਵੇਗਾ।
ਕੌਣ ਬੈਠਾ, ਕੌਣ ਨਹੀਂ ਬੈਠਾ।
ਬਾਹਰ ਆ ਕੇ ਬਹਿ ਤੁਹਾਨੂੰ ਨਹੀਂ ਸੀ ਪਤਾ?
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ?
3 ਸਾਲ ਤੋਂ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ੍ਹ?
ਮੈਂ ਕੰਮ ਕਰਨ ਜਾਂਦੀ ਆ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ ਤੇ ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਬਾਬਾ ਕੌਣ? ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ ਤਾਂ ਕੀ ਕੀਤਾ?
ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰਤਾ?
ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਉੱਥੋਂ ਖਬਰ ਆਈ ਸੀ।
ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ।
ਤੁਹਾਨੂੰ ਪਤਾ ਹੀ ਨਹੀਂ। ਤੁਹਾਡਾ ਘਰ ਵਾਲਾ ਕਿੱਥੇ ਹੁਣ?
ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਥਾਣੇ।
ਹਾਂ।
ਕੀ ਕਹਿਣਾ ਚਾਹੁੰਦੇ ਹੋ? ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ ਗਿਆ।
ਚਲੋ ਕੋਈ ਗੱਲ ਨਹੀਂ।
ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਤੇ ਮੁੰਡਾ ਜਿਹੜਾ ਵਾ ਇੱਥੇ ਟਰੈਕਟਰ ਟਰੂਕਟਰ ਚਲਾਉਂਦਾ ਸੀ ਵੀ ਇੱਥੇ ਕਰਦਾ ਕੀ ਸੀ?
ਟਰੈਕਟਰ ਚਲਾਉਂਦਾ।
ਚਲਾਉਂਦਾ ਹੈ ਇਹਨਾਂ ਦੇ ਘਰ ਦੇ ਲਾਗੇ ਟਰਾਲੀ ਚਲਾਉਂਦਾ ਹੈ ਨਾ, ਤੇ ਉਹਦੇ ਕਰਕੇ ਉਹਨਾਂ ਦੀ ਕੁੜੀ ਦਾ ਇੱਕ ਦੂਜੇ ਨਾਲ ਸੰਪਰਕ ਹੋ ਗਿਆ ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁਤਰ ਹੋਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ। ਹਾਂ, ਇਹਦੀ ਕੁੜੀ ਦੇ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਉਹਦੇ
ਅੱਛਾ, ਜਦੋਂ ਇੱਥੇ ਤੁਸੀਂ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਿਸ਼ਾਨ ਨਿਸ਼ੂਨ ਸਰੀਰ ਤੇ ਹੈਗੇ ਸੀ?
ਹਾਂਜੀ, ਉਹ ਤਾਂ ਹੈ ਹੀ, ਬਲੱਡ ਤੇ ਹੈਗੇ। ਹਾਂਜੀ।
ਪੁਲਿਸ ਨੇ ਤੁਹਾਨੂੰ ਕਾਲ ਕੀਤੀ ਸੀ?
ਹਾਂਜੀ, ਮੈਨੂੰ ਇੰਚਾਰਜ ਸਾਹਿਬ ਦਾ।
ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਕਤਲ ਕੀਤਾ, ਤੁਹਾਡੇ ਤੱਕ ਇਹਨਾਂ ਨੇ ਕੱਲ ਪਹਿਲੇ ਕਦੀ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਜਾਂ ਕੁਛ?
ਨਹੀਂ, ਪਹਿਲਾਂ ਕੋਈ ਇਹ ਹੈਗਾ ਕੋਈ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ ਸੀ? ਅਚਾਨਕ ਹੀ?
ਹਾਂਜੀ, ਅਚਾਨਕ ਹੀ ਹੋਇਆ। ਪਹਿਲਾਂ ਇਹਨਾਂ ਦਾ ਆਉਣ ਜਾਣ, ਮੰਨ ਲਓ ਜਿਸ ਤਰ੍ਹਾਂ ਯਾਰੀ ਦੋਸਤੀ ਨਹੀਂ ਹੁੰਦੀ ਮੁੰਡੇ ਦੀ, ਇਦਾਂ ਯਾਰੀ ਦੋਸਤੀ ਵੀ ਹੈਗੀ ਆ, ਆਉਣ ਜਾਣ ਵੀ ਹੈਗੇ ਮਾੜਾ ਮੋਟਾ ਇਹਨਾਂ ਦੇ ਘਰ। ਹਾਂਜੀ, ਉਹਦੇ ਕਰਕੇ ਇਹ ਇਹ ਕਾਕੜ ਕਲੀਨ ਦਾ।
ਮੁੰਡਾ ਕਿਹੜੇ ਪਿੰਡ ਦਾ ਰਹਿਣ ਵਾਲਾ?
ਹਾਂਜੀ।
ਤੇ ਬਾਬਾ ਜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਆਪ ਹੀ?
ਨਹੀਂ, ਬਾਬਾ ਜੀ ਆਪ ਪੇਸ਼ ਹੋਏ ਜਾ ਕੇ ਲੋਕਾਂ।
ਪੁਲਿਸ ਕੋਲ।
ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਪੁਲਿਸ?
ਹਜੇ ਅੱਜ ਪੋਸਟਮਾਰਟਮ ਹੁੰਦਿਆ ਜੀ।
ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ।
ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ, ਉਹ ਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ 124 ਨੰਬਰ ਜਿਹੜਾ ਮੁਕੱਦਮਾ ਵਾ 103 BNS ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੁੜੀ ਦੀ ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ 22-23 ਸਾਲ ਆ ਤੇ ਲੜਕੇ ਦੀ 24-25 ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ 1 ਤਰੀਕ ਨੂੰ ਹੀ ਪਤਾ ਲੱਗਾ। ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ। ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।